ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਉਸ ਸਮੇਂ ਦੇ ਵਿੱਚ ਦੀ ਆਪਾਂ ਲੰਘ ਰਹੇ ਹਾਂ ਸਾਰੇ ਕਿ ਜਿਹੜੀਆਂ ਜ਼ਮੀਨਾਂ ਸਾਡੀਆਂ ਵਿਰਾਸਤ 'ਚ ਮਿਲੀਆਂ ਨੇ, ਇਹਨਾਂ ਦੀ ਕਦਰ ਆਪਾਂ ਹੀ ਜਾਣਦੇ ਹਾਂ ਜਿਹੜੇ ਖੇਤੀ ਕਰਦੇ ਆ। ਜਿਹੜੇ ਵਪਾਰਕ ਲੋਕ ਨੇ, ਉਹ ਇਸ ਨੂੰ ਵਪਾਰਕ ਤੌਰ ਤੇ ਵਰਤਣਾ ਚਾਹੁੰਦੇ ਨੇ, ਪਰ ਵਿਰਾਸਤ ਦੇ ਵਿੱਚ ਮਿਲੀ ਚੀਜ਼ ਦੀ ਵਿਰਾਸਤ ਵਾਲੇ ਨੂੰ ਪਤਾ ਹੁੰਦਾ ਹੈ। ਲੜਾਈ ਵੱਡੀ ਹੈ, ਬਹੁਤ ਵਾਰੀ ਮੰਗਾਂ ਤੋਂ ਨਹੀਂ ਕਦੇ ਭੱਜੇ, ਕਿਸੇ ਮੁੱਦੇ ਤੋਂ ਨਹੀਂ ਭੱਜੇ। ਖਾਸ ਕਰਕੇ ਜਦੋਂ ਇਸੇ ਗੱਲ ਤੋਂ ਮੁੱਢ ਬੱਝਦਾ ਹੈ, ਬਹੁਤੇ ਲੋਕ ਹਜੇ ਵੀ ਆਪਾਂ ਨੂੰ ਪਾਰਟੀਆਂ ਦੇ ਤੌਰ ਤੇ ਸਮਝਦੇ ਆ ਕਿ ਫਲਾਨੀ ਪਾਰਟੀ, ਫਲਾਨੀ ਪਾਰਟੀ, ਪਰ ਆਪਾਂ ਪਾਰਟੀਆਂ ਨੂੰ, ਸਿਆਸੀ ਲੋਕਾਂ ਨੂੰ ਛੱਡ ਕੇ ਪੰਜ ਕੁ ਪਿੰਡਾਂ ਨੇ ਫੈਸਲਾ ਕੀਤਾ ਸੀ ਕਿ ਕਿਸਾਨਾਂ ਦੀ ਵੀ ਕੋਈ ਜਥੇਬੰਦੀ ਚਾਹੀਦੀ ਹੈ। ਤਾਂ ਜਦੋਂ ਇਹ ਮੁੱਦਾ ਵਿਚਾਰਿਆ ਉਹਨਾਂ ਨੇ ਕਿ ਹਰੇਕ ਵਰਗ ਦੀ ਜਥੇਬੰਦੀ ਹੈ, ਵੱਖ-ਵੱਖ ਸਿਆਸੀ ਪਾਰਟੀਆਂ ਦੇ ਰਾਜ ਬਦਲ ਜਾਂਦੇ ਨੇ, ਪਰ ਸਾਡੇ ਲਈ ਕੋਈ ਨਹੀਂ ਸੁਣਦਾ। ਤਾਂ ਭਰਾਵੋ, ਪੰਜ ਪਿੰਡਾਂ ਤੋਂ ਲਾਇਆ ਹੋਈ ਮੋੜੀ ਪੂਰੇ ਭਾਰਤ ਦੇ ਵਿੱਚ ਉਹ ਆਗੂ ਲੈ ਕੇ ਗਏ। ਜਿਹੜੀਆਂ ਸਟੇਟਾਂ ਦੇ ਵਿੱਚ ਅਸੀਂ ਅੱਜ ਫਿਰਦੇ ਹਾਂ, ਇਸ ਸਟੇਟਾਂ ਦੇ ਵਿੱਚ ਉਹ ਵੀ ਆਗੂ ਗਏ। 75, 76, 79, 80 ਤੱਕ ਕਰਨਾਟਕਾ, ਤਾਮਿਲਨਾਡੂ, ਉੱਤਰ ਪ੍ਰਦੇਸ਼, ਮਹਾਰਾਸ਼ਟਰ, ਯੂਪੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦਾ ਨਾਂ ਲੈ ਕੇ ਗਏ, ਲੋਕ ਇਕੱਠੇ ਹੋਏ। 84 ਦੇ ਵਿੱਚ ਬਹੁਤ ਵੱਡਾ ਮੋਰਚਾ ਲੱਗਿਆ ਤੇ ਉਹਦੇ ਵਿੱਚ ਮੈਸੇਜ ਦਿੱਤਾ ਲੋਕਾਂ ਨੇ ਕਿ ਆਹ ਖੇਤੀ ਕਰਨ ਵਾਲੇ ਲੋਕ, ਅਨਪੜ੍ਹ ਲੋਕ ਚੰਡੀਗੜ੍ਹ ਦੇ ਵਿੱਚ ਆ ਕੇ 8 ਦਿਨ ਆਪਦੀਆਂ ਮੰਗਾਂ ਮਨਾ ਕੇ ਮੁੜ ਗਏ, ਇਹਨਾਂ ਨੇ ਫੁੱਲ ਨਹੀਂ ਤੋੜਿਆ। ਤਾਂ ਇਹ ਇੰਨੇ ਸਿਆਣੇ ਕਰੇ ਕਿਹਨੇ? ਇਹਨੂੰ ਚਲਾਉਂਦਾ ਕੌਣ ਹੈ? ਕਿਸਾਨਾਂ ਨੂੰ ਸਮਝ ਕਿਵੇਂ ਆ ਗਈ? ਤਾਂ ਉੱਥੋਂ ਗਿਆ ਵੀ ਸਾਨੂੰ ਨਹੀਂ ਕੋਈ ਚਲਾਉਂਦਾ, ਅਸੀਂ ਨਿਰੋਲ ਖੇਤੀ ਕਰਨ ਵਾਲੇ ਕਿਸਾਨ ਹੈ, ਕਿਸਾਨਾਂ ਦੀ ਜਥੇਬੰਦੀ ਹੈ, ਤਾਂ ਅਸੀਂ ਸਿੱਖਦੇ ਹਾਂ ਸਾਰਾ ਕੁਝ, ਜਾਬਤੇ 'ਚ ਰਹਿ ਕੇ ਲੜਨਾ ਵੀ ਜਾਣਦੇ ਹਾਂ। ਤਾਂ ਭਰਾਵੋ, ਫਿਰ ਉਹ ਸਾਰੇ ਦੇਸ਼ ਦੇ ਵਿੱਚ ਮੈਸੇਜ ਗਿਆ, ਜਦੋਂ ਕਿ ਪੰਜਾਬ ਦੇ ਵਿੱਚ ਗਵਰਨਰੀ ਰਾਜ ਸੀ। ਗਵਰਨਰੀ ਰਾਜ, ਗਵਰਨਰ ਨੂੰ ਘੇਰ ਕੇ ਉਹ ਮੰਗਾਂ ਮਨਾਈਆਂ ਜਿਹੜੀਆਂ ਬਿਜਲੀ ਨਾਲ ਸੰਬੰਧਿਤ ਛੋਟੀਆਂ ਮੰਗਾਂ ਸੀ। ਕਿ ਜਦੋਂ ਇਹਦੇ ਵਿੱਚ ਆਈ ਸੀ ਗੱਲ ਕਿ ਪਟੇ ਵਾਲੀਆਂ ਮੋਟਰਾਂ ਬਦਲ ਕੇ